ਕੀ ਗੱਲਾਂ ਵਿੱਚ ਰੱਖਿਆ ਛੱਡ ਰਹਿਣ ਦੇ, ਸਾਡੇ ਕੋਲੋਂ ਦੂਰੀਆਂ ਹੋ ਅੱਡ ਲੈਣ ਦੇ।
ਐਮੀ ਵਿਰਕ ਅਤੇ ਸੋਨਮ ਬਾਜਵਾ ਦੀ ਆਗਾਮੀ ਫਿਲਮ ਨਿੱਕਾ ਜੈਲਦਾਰ ਦਾ ਨਵਾਂ ਗੀਤ ਬੋਲਣੇ ਦੀ ਲੋੜ ਨਹੀਂ ਰਿਲੀਜ਼ ਹੋ ਗਿਆ, ਜੋ ਕਿ ਇੱਕ ਰੋਮਾਂਟਿਕ Song ਹੈ। ਗੀਤ ਵਿੱਚ ਲਦਾਖ ਦੀਆਂ ਖੂਬਸੂਰਤ ਲੋਕੇਸ਼ਨਸ ਵੀ ਵੇਖਣ ਨੂੰ ਮਿਲ ਰਹੀਆਂ ਨੇ। ਐਮੀ ਵਿਰਕ ਦੀ ਬੈਕ ਟੂ ਬੈਕ ਇਹ ਤੀਜੀ ਫਿਲਮ ਹੈ ਜੋ 30 ਸਤੰਬਰ ਨੂੰ ਰਿਲੀਜ਼ ਹੋਏਗੀ।
ਓ ਜੁੱਤੀ ਜੱਟੀ ਦੀ ਪਈ ਲਿਸ਼ਕਾਂ ਮਾਰੇ ਪਈ, ਝਾਂਜਰ ਵਿੱਚ ਜੜ ਲੈ ਅਰਸ਼ਾਂ ਦੇ ਤਾਰੇ ਪਈ। ਉਹ ਸੂਟ ਡਿਜ਼ਾਈਨਰ ਤਾਂ ਦੇਖਣ ਲਈ ਠਹਿਰੋ ਏ, ਪਹੁੰਚਾ ਜੱਟੀ ਨੇ ਰੱਖ ਲਿਆ ਨੈਰੋ ਏ।
ਥੋੜ੍ਹੇ ਜਿਹੇ ਸਮੇਂ 'ਚ ਹੀ ਮਸ਼ਹੂਰ ਹੋਣ ਵਾਲੇ ਪੰਜਾਬੀ ਗਾਇਕ ਅਨਮੋਲ ਗਗਨ ਮਾਨ ਦਾ ਨਵਾਂ ਟਰੈਕ ਨਖਰੋ ਰਿਲੀਜ਼ ਹੋ ਗਿਆ, ਜਿਸ 'ਚ ਇੱਕ ਵਾਰ ਫਿਰ ਉਹਨਾਂ ਦਾ ਸ਼ੌਕੀਨ ਜੱਟੀ ਵਾਲਾ ਅੰਦਾਜ਼ ਨਜ਼ਰ ਆ ਰਿਹਾ ਹੈ। ਇਸ ਤੋਂ ਪਹਿਲਾਂ ਅਨਮੋਲ ਪਟੋਲਾ ਤੇ ਕਾਲਾ ਸ਼ੇਰ ਵਰਗੇ ਹਿੱਟ ਟਰੈਕਸ ਦੇ ਚੁੱਕੀ ਹੈ। ਬਾਲੀਵੁੱਡ ਮੈਗਾ ਸਟਾਰ ਅਮਿਤਾਭ ਬੱਚਨ ਅਤੇ ਤਾਪਸੀ ਪੰਨੂ ਦੀ ਫਿਲਮ ਪਿੰਕ ਬਾਕਸ ਆਫਿਸ ਤੇ ਦੂਜੇ ਹਫ਼ਤੇ ਵੀ ਚੰਗੀ ਕਮਾਈ ਕਰ ਰਹੀ ਹੈ। ਫਿਲਮ ਹੁਣ ਤੱਕ 51 ਕਰੋੜ ਰੁਪਏ ਕਮਾ ਚੁੱਕੀ ਹੈ, ਜਦਕਿ ਪਿਛਲੇ ਹਫ਼ਤੇ ਰਿਲੀਜ਼ ਹੋਈਆਂ ਪਾਰਚਡ ਅਤੇ ਬੈਂਜੋ ਦੀ ਪਿੰਕ ਅੱਗੇ ਬੈਂਡ ਵੱਜ ਗਈ ਹੈ। ਬੈਂਜੋ ਨੇ ਓਪਨਿੰਗ ਵੀਕਐਂਡ ਤੇ 5 ਕਰੋੜ 92 ਲੱਖ ਰੁਪਏ ਕਮਾਏ, ਜਦਕਿ ਪਾਰਚਡ ਚੰਗੇ ਪ੍ਰਤੀਕਿਰਿਆ ਦੇ ਬਾਵਜੂਦ 62 ਲੱਖ ਰੁਪਏ ਹੀ ਕਮਾ ਸਕੀ। ਬਾਲੀਵੁੱਡ ਅਦਾਕਾਰਾ ਸੁਸ਼ਮਿਤਾ ਸੇਨ ਨੂੰ ਨਗਰ ਨਿਗਮ ਨੇ ਉਹਨਾਂ ਦੇ ਘਰ ਮੱਛਰਾਂ ਦਾ ਲਾਰਵਾ ਮਿਲਣ ਕਾਰਨ ਨੋਟਿਸ ਭੇਜਿਆ ਹੈ। BMC ਦੇ ਸੀਨੀਅਰ ਅਧਿਕਾਰੀ ਨੇ ਦੱਸਿਆ ਕਿ ਕੀਟਨਾਸ਼ਕ ਟੀਮ ਨੇ ਸੁਸ਼ਮਿਤਾ ਦੇ ਘਰ ਲਾਰਵਾ ਬਣਨ ਵਾਲੀਆਂ 3 ਥਾਵਾਂ ਦਾ ਪਤਾ ਲਗਾਇਆ ਹੈ, ਜਿਸ ਮਗਰੋਂ ਸੁਸ਼ਮਿਤਾ ਨੂੰ 20,000 ਰੁਪਏ ਜੁਰਮਾਨਾ ਵੀ ਲਗਾਇਆ ਜਾ ਸਕਦਾ ਹੈ ਤੇ ਮਾਮਲਾ ਵੀ ਦਰਜ ਹੋ ਸਕਦਾ ਹੈ। ਅਭਿਨੇਤਰੀ ਐਂਜਲੀਨਾ ਜੋਲੀ ਨੇ ਬ੍ਰੈਡ ਪਿਟ ਤੋਂ ਤਲਾਕ ਦਾ ਕੇਸ ਫਾਈਲ ਕਰਨ ਮਗਰੋਂ ਹਰ ਤਰ੍ਹਾਂ ਦਾ ਰਿਸ਼ਤਾ ਤੋੜਨ ਦਾ ਫੈਸਲਾ ਕੀਤਾ ਹੈ। ਇੱਕ ਸੂਤਰ ਨੇ usmagazine.com ਨੂੰ ਦੱਸਿਆ ਕਿ ਐਂਜਲੀਨਾ ਨੇ ਬ੍ਰੈਡ ਦੇ ਸਾਰੇ ਟੈਕਸਟ ਮੈਸੇਜਸ ਅਤੇ ਨੰਬਰ ਬਲੌਕ ਕਰ ਦਿੱਤੇ ਨੇ। ਦੂਜੇ ਪਾਸੇ ਖਬਰਾਂ ਨੇ ਕਿ ਪਿਟ ਤਲਾਕ ਦੇ ਮਾਮਲੇ ਕਾਰਨ ਟੁੱਟ ਚੁੱਕੇ ਨੇ ਅਤੇ ਸੂਤਰਾਂ ਮੁਤਾਬਕ ਉਹ ਇਕੱਲੇ ਹਨ ਅਤੇ ਰੋ ਰਹੇ ਨੇ। ਖਬਰਾਂ ਹਨ ਕਿ ਸਟਾਰ ਪਲੱਸ ਤੇ ਪਪੂਲਰ ਸੀਰੀਅਲ ਯੇ ਰਿਸ਼ਤਾ ਕਿਆ ਕਹਿਲਾਤਾ ਹੈ ਚ ਹੀਨਾ ਖਾਨ ਯਾਨੀ ਅਕਸ਼ਰਾ ਦੇ ਔਨ ਸਕਰੀਨ ਬੇਟੇ ਰੋਹਨ ਮਹਿਰਾ ਸ਼ੋਅ ਨੂੰ ਛੱਡ ਰਹੇ ਨੇ। ਖਬਰਾਂ ਮੁਤਾਬਕ ਰੋਹਨ ਨੇ ਫੈਸਲਾ ਅਗਲੇ ਮਹੀਨੇ ਸ਼ੁਰੂ ਹੋ ਰਹੇ ਬਿਗ ਬਾਸ 10 ਵਿੱਚ ਹਿੱਸਾ ਲੈਣ ਲਈ ਲਿਆ ਹੈ। ਹਾਲ ਹੀ 'ਚ ਰਿਲੀਜ਼ ਹੋਈ ਫਿਲਮ ਪਿੰਕ 'ਚ ਜ਼ੀਰੋ FIR ਪ੍ਰਣਾਲੀ ਤੇ ਚਾਨਣਾ ਪਾਇਆ ਗਿਆ। ਨਾਲ ਹੀ ਦੱਸਿਆ ਗਿਆ ਕਿ ਕਿੰਨੀਆਂ ਮਹਿਲਾਵਾਂ ਨੂੰ ਉਹਨਾਂ ਕਾਨੂੰਨੀ ਪ੍ਰਤੀਕਿਰਿਆਵਾਂ ਬਾਰੇ ਪਤਾ ਨਹੀਂ ਜੋ ਉਹਨਾਂ ਦੀ ਮਦਦ ਕਰ ਸਕਦੀਆਂ ਨੇ। ਫਿਲਮ ਦੇ ਅਦਾਕਾਰ ਅਮਿਤਾਭ ਬੱਚਨ ਦਾ ਕਹਿਣਾ ਹੈ ਕਿ ਮੰਤਰੀਆਂ ਨੇ ਇਸ ਗੱਲ ਦੀ ਆਸ ਜਗਾਈ ਹੈ ਕਿ ਮਹਿਲਾਵਾਂ ਲਈ FIR ਪ੍ਰਕਿਰਿਆ ਆਸਾਨ ਬਣਾਉਣ ਲਈ ਜਲਦ ਕਾਨੂੰਨੀ ਬਦਲਾਅ ਕੀਤੇ ਜਾਣਗੇ। ਅਭਿਨੇਤਰੀ ਕਿਆਰਾ ਅਡਵਾਨੀ ਨੇ ਖੁਲਾਸਾ ਕੀਤਾ ਕਿ ਧੋਨੀ ਦੇ ਜੀਵਨ ਦੇ ਆਧਾਰਿਤ ਫਿਲਮ 'ਚ ਉਹਨਾਂ ਦੀ ਪਤਨੀ ਦੀ ਭੂਮਿਕਾ ਲਈ ਉਹਨਾਂ ਨੂੰ ਸਕਰੀਨ ਟੈਸਟ ਤੋਂ ਲੰਘਣਾ ਪਿਆ ਸੀ ਅਤੇ ਇਹ ਭੂਮਿਕਾ ਕਾਫੀ ਉਤਸ਼ਾਹਜਨਕ ਰਹੀ। MS Dhoni the untold story film 'ਚ ਸੁਸ਼ਾਂਤ ਸਿੰਘ ਰਾਜਪੂਤ ਧੋਨੀ ਦੇ ਕਿਰਦਾਰ 'ਚ ਨੇ। ਇਹ ਫਿਲਮ 30 ਸਤੰਬਰ ਨੂੰ ਰਿਲੀਜ਼ ਹੋਵੇਗੀ।
ਫਿਲਮ ਪਾਰਚਰ ਦੀ ਡਾਇਰੈਕਟਰ ਲੀਨਾ ਯਾਦਵ ਨੂੰ ਜਾਨ ਤੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਨੇ। ABP news ਨਾਲ ਗੱਲ ਕਰਦਿਆਂ ਲੀਨਾ ਨੇ ਕਿਹਾ ਹੈ ਕਿ ਰਬਾਰੀ ਭਾਈਚਾਰੇ ਦੇ ਲੋਕ ਪਿਛਲੇ 2 ਹਫ਼ਤਿਆਂ ਤੋਂ ਉਹਨਾਂ ਨੂੰ ਜਾਨ ਤੋਂ ਮਾਰਨ ਦੀਆਂ ਧਮਕੀਆਂ ਦੇ ਰਹੇ ਨੇ, ਜਿਨ੍ਹਾਂ ਮੁਤਾਬਕ ਫਿਲਮ 'ਚ ਜਿਵੇਂ ਮਹਿਲਾਵਾਂ ਨੂੰ ਵਿਖਾਇਆ ਗਿਆ ਹੈ, ਉਸ ਤੋਂ ਖੁਸ਼ ਨਹੀਂ ਨੇ। ਸਲਮਾਨ ਖਾਨ ਹੁਣ ਗਹਿਣੇ ਵੀ ਵੇਚਣਗੇ। ਦਰਅਸਲ ਸਲਮਾਨ ਖਾਨ ਦੀ ਐਨਜੀਓ ਬੀਇੰਗ ਹਿਊਮਨ 1 ਅਕਤੂਬਰ ਤੋਂ ਜੁਐਲਰੀ ਲਾਂਚ ਕਰਨ ਜਾ ਰਹੀ ਹੈ। ਸਲਮਾਨ ਨੇ ਰਿਟੇਲਰਸ ਨੂੰ ਵੀ ਜੁੜਨ ਲਈ ਕਿਹਾ ਹੈ। ਬੀਇੰਗ ਹਿਊਮਨ ਘੜੀਆਂ ਤੇ ਕੱਪੜੇ ਪਹਿਲਾਂ ਤੋਂ ਵੇਚ ਰਹੀ ਹੈ।